ਟਿਕਟ ਦੀ ਦਾਅਵੇਦਾਰੀ ਨੂੰ ਲੈ ਕੇ ਕਾਂਗਰਸੀਆਂ ਵਿਚਕਾਰ ਮੁਕਾਬਲਾ ਰੋਚਕ ਹੁੰਦਾ ਨਜ਼ਰ ਆ ਰਿਹਾ ਹੈ। ਨਵਜੋਤ ਸਿੱਧੂ ਦੇ ਸਿਆਸੀ ਥਾਪੜੇ ਤੋਂ ਬਾਅਦ ਨਵਤੇਜ ਚੀਮਾ ਦੇ ਮੰਤਰੀ ਬਣਨ ਦੇ ਬਿਆਨ ਤੋਂ ਬਾਅਦ ਰਾਣਾ ਇੰਦਰਪ੍ਰਤਾਪ ਸਿੰਘ ਦਾ ਕਹਿਣਾ ਹੈ ਕਿ ਲੋਕਾਂ ਦੇ ਕੀਤੇ ਹਸ਼ਰ ਤੋਂ ਬਾਅਦ ਨਵਤੇਜ ਚੀਮਾ ਨੂੰ ਟਿਕਟ ਮਿਲਣਾ ਤਾਂ ਦੂਰ ਦੀ ਗੱਲ ਹੈ, ਮੰਤਰੀ ਬਣਨਾ ਤੇ ਜਿੱਤਣਾ ਵੀ ਕਾਫੀ ਔਖਾ ਹੋਵੇਗਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 552ਵੇਂ ਪ੍ਰਕਾਸ਼ ਪੁਰਬ ਮੌਕੇ ਨਵਜੋਤ ਸਿੰਘ ਸਿੱਧੂ ਸੁਲਤਾਨਪੁਰ ਲੋਧੀ ਪਹੁੰਚੇ ਸਨ। ਉੱਥੇ ਉਹਨਾਂ ਵੱਲੋਂ ਮੌਜੂਦਾ ਵਿਧਾਇਕ ਨਵਤੇਜ ਸਿੰਘ ਚੀਮਾ ਨਾਲ ਮੁਲਾਕਾਤ ਕੀਤੀ ਅਤੇ ਕਿਹਾ ਸੀ ਕਿ ਅਗਲੀ ਵਾਰ ਤੇਰੇ ਘਰ ਉਦੋਂ ਆਵਾਂਗੇ ਜਦੋਂ ਤੂੰ ਮੰਤਰੀ ਬਣੇਗਾ। ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾਣ ਲੱਗ ਪਿਆ ਕਿ ਨਵਤੇਜ ਸਿੰਘ ਚੀਮਾ ਨੂੰ ਕਾਂਗਰਸ ਵੱਲੋਂ ਟਿਕਟ ਦਿੱਤੀ ਜਾਵੇਗੀ। ਇਸ ਸਾਰੇ ਮਾਮਲੇ ਦੇ ਵਿੱਚ ਹੁਣ ਰਾਣਾ ਗੁਰਜੀਤ ਸਿੰਘ ਦੇ ਪੁੱਤਰ ਰਾਣਾ ਇੰਦਰਪ੍ਰਤਾਪ ਦਾ ਬਿਆਨ ਸਾਹਮਣੇ ਆਇਆ ਹੈ। ਰਾਣਾ ਇੰਦਰਪ੍ਰਤਾਪ ਦਾ ਕਹਿਣਾ ਹੈ ਕਿ ਬੇਸ਼ੱਕ ਤੁਸੀਂ ਨਵਜੋਤ ਸਿੰਘ ਸਿੱਧੂ ਦਾ ਉਹ ਬਿਆਨ ਸੁਣਿਆ ਹੈ, ਪਰ ਪਹਿਲਾ ਬਿਆਨ ਵੀ ਜ਼ਰੂਰ ਸੁਣਿਆ ਜਾਵੇ, ਜਿਸ ਵਿੱਚ ਇਹ ਕਿਹਾ ਗਿਆ ਸੀ ਕਿ ਟਿਕਟ ਉਸ ਉਮੀਦਵਾਰ ਨੂੰ ਦਿੱਤੀ ਜਾਵੇਗੀ ਜਿਸ ਦੀ ਜਿੱਤਣ ਦੀ ਉਮੀਦ ਹੋਵੇਗੀ। ਅਤੇ ਰਾਣਾ ਇੰਦਰਪ੍ਰਤਾਪ ਨੂੰ ਇੰਜ ਲੱਗ ਰਿਹਾ ਹੈ ਕਿ ਉਹ ਇਸ ਵਾਰ ਸੁਲਤਾਨਪੁਰ ਲੋਧੀ ਤੋਂ ਨਵਤੇਜ ਸਿੰਘ ਚੀਮਾ ਤੋਂ ਅੱਗੇ ਨੇ ਅਤੇ ਉਹ ਜਿੱਤ ਸਕਦੇ ਨੇ। ਇਸੇ ਕਰਕੇ ਰਾਣਾ ਇੰਦਰਪ੍ਰਤਾਪ ਸੁਲਤਾਨਪੁਰ ਲੋਧੀ ਤੋਂ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ ਅਤੇ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਨਵਤੇਜ ਸਿੰਘ ਚੀਮਾ ਅਤੇ ਨਵਜੋਤ ਸਿੰਘ ਸਿੱਧੂ ਦੇ ਬਿਆਨ ਬਾਰੇ ਇੰਦਰਪ੍ਰਤਾਪ ਨੇ ਹੋਰ ਕੀ ਕਿਹਾ, ਉਹ ਸੁਣਦੇ ਹਾਂ।
ਦਾ ਕੰਮ ਚਾਲੂ ਹੋ ਗਿਆ ਤੇ ਮੈਂ ਤਾਂ ਪਿੰਡੋਂ ਪਿੰਡ ਹਰ ਪਿੰਡ ਜਾ ਰਿਹਾ ਤੇ ਸਾਰੇ ਵਰਕਰਾਂ ਦਾ ਬਹੁਤ ਸਹਿਯੋਗ ਮਿਲ ਰਿਹਾ। ਅੱਜ ਸਰਪੰਚ ਮੇਰੇ ਰਵੀ ਜੀ ਦੀਪੇਵਾਲ, ਇਹਨਾਂ ਦਾ ਹੁਕਮ ਹੋਇਆ, ਇੱਥੇ ਆ ਗਏ। ਸੋ ਹੁਣ ਵੀਰ ਪਿੰਡੋਂ ਪਿੰਡ ਜਿੱਧਰ ਜਿੱਧਰ ਹੁਕਮ ਹੋਈ ਜਾਂਦਾ, ਮੈਂ ਤਾਂ ਤੁਰੀ ਜਾਂਦਾ ਉੱਧਰ।
ਤੁਸੀਂ ਕਾਂਗਰਸ ਪਾਰਟੀ ਵੱਲੋਂ ਸੁਲਤਾਨਪੁਰ ਦੀ ਟਿਕਟ ਲਈ ਲੜ ਰਹੇ ਹੋ, ਲੇਕਿਨ ਪਰਸੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਇੱਥੇ ਆਏ ਸੀ।
ਬਿਲਕੁਲ।
ਉਹ ਉੱਥੇ ਕਹਿ ਕੇ ਗਏ ਨੇ ਐਮਐਲਏ ਲੋਕਲ ਨੂੰ ਕਿ ਤੁਸੀਂ ਇਹਨਾਂ ਨੂੰ ਜਿਤਾ ਕੇ ਭੇਜੋ, ਅਸੀਂ ਤੁਹਾਨੂੰ ਮੰਤਰੀ ਬਣਾਵਾਂਗੇ। ਇਹਦਾ ਕੀ ਹਿਸਾਬ ਕਿਤਾਬ ਹੋਇਆ ਫਿਰ?
ਦੇਖੋ, ਗੱਲ ਇਹ ਆ, 2 ਦਿਨ ਪਹਿਲਾਂ ਤੁਸੀਂ ਨਵਜੋਤ ਸਿੰਘ ਸਿੱਧੂ ਜੀ ਦੀ ਸਟੇਟਮੈਂਟ ਪੜ੍ਹੀ ਹੋਣੀ ਕਿ ਜਿੱਤਣ ਵਾਲੇ ਕੈਂਡੀਡੇਟ ਨੂੰ ਟਿਕਟ ਦਿੱਤੀ ਜਾਊ। ਪਹਿਲੀ ਗੱਲ, ਠੀਕ ਹੈ। ਪਹਿਲਾ ਤਾਂ ਕੰਮ ਹੈਗਾ ਮੰਤਰੀ ਬਣਨਾ ਤਾਂ ਸਟੇਜ 3 ਆ। ਸਟੇਜ 1 ਟਿਕਟ ਲੈਣੀ। ਟਿਕਟ ਕਾਂਗਰਸ ਪਾਰਟੀ ਨੇ ਉਸ ਬੰਦੇ ਨੂੰ ਦੇਣੀ ਹੈ ਜਿਹੜਾ ਜਿੱਤਦਾ ਹੋਇਆ। ਜਿੱਤਣ ਵਾਲਾ ਦਾ ਡਿਸੀਜਨ ਸੁਲਤਾਨਪੁਰ ਦੇ ਲੋਕਾਂ ਨੇ ਕਰਨਾ, ਨੰਬਰ 1। ਨੰਬਰ 2, ਜਿਹੜਾ ਜਿੱਤਦਾ ਹੋਵੇ ਉਹਨੂੰ ਕਾਂਗਰਸ ਪਾਰਟੀ ਟਿਕਟ ਦੇਗੀ। ਚੀਮਾ ਸਾਹਿਬ ਜਿੱਤਦੇ ਹੋਣਗੇ, ਉਹਨਾਂ ਨੂੰ ਮਿਲੇ। ਮੈਂ ਕਾਂਗਰਸੀ ਹਾਂ, ਅਸੀਂ ਜਿੱਤਦੇ ਹੋਈਏ ਸਾਨੂੰ ਮਿਲੇ। ਕੋਈ ਤੀਜਾ ਬੰਦਾ ਜਿੱਤਦਾ ਹੋਵੇ ਉਹਨੂੰ ਮਿਲੇ, ਮੈਂ ਉਹਦੀ ਡਟ ਕੇ ਮਦਦ ਕਰੂੰਗਾ। ਪਹਿਲੀ ਗੱਲ। ਦੂਜਾ, ਪਹਿਲੀ ਗੱਲ ਟਿਕਟ ਲੈਣੀ, ਦੂਜਾ ਜਿੱਤਣਾ ਤੇ ਜਿਤਾਉਣਾ ਤੇ ਸੁਲਤਾਨਪੁਰ ਦੇ ਲੋਕਾਂ ਦੇ ਹੱਥ ਵੱਸ ਹੈ। ਤੇ ਸੁਲਤਾਨਪੁਰ ਦੇ ਲੋਕਾਂ ਦਾ ਤੁਹਾਨੂੰ ਪਤਾ ਹਾਲ ਕੀ ਕੀਤਾ, ਤੇ ਮੰਤਰੀ ਬਣਨਾ ਤਾਂ ਤੀਜਾ ਫੇਜ਼ ਹੈ।
ਹਲਕਾ ਸੁਲਤਾਨਪੁਰ ਲੋਧੀ 'ਚ ਤੁਸੀਂ ਕਾਫੀ ਪਿੰਡ ਕੱਢੇ ਨੇ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਰਿਸਪੌਂਸ, ਬੈਟਰ ਦੈਨ ਐਕਸਪੈਕਟਡ।
ਲੋਕਲ ਬਾਹਰੋਂ ਵੀ ਜਿੰਨੇ ਬੰਦੇ ਆ ਯੰਗਸਟਰ, ਹਰੇਕ ਬੰਦੇ ਦਾ ਮੈਨੂੰ ਫੋਨ ਆਉਂਦਾ ਵੀ ਭਾਜੀ ਹੁਣ ਕੰਮ ਖਿੱਚ ਦਿਓ, ਤੇ ਮੈਂ ਹਰੇਕ ਬੰਦੇ ਨੂੰ ਦੱਸਤਾ ਵੀ ਕੰਮ ਖਿੱਚਦਾ, ਹੁਣ ਬ੍ਰੇਕਾਂ ਨਹੀਂ ਲਾਉਂਦੇ। ਮੈਂ ਇਹ ਸੁਲਤਾਨਪੁਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਕਈ ਬੰਦਿਆਂ ਦੇ ਦਿਮਾਗ 'ਚ ਹੈਗਾ ਕਿ ਪਤਾ ਨਹੀਂ ਭਾਜੀ ਤੁਸੀਂ ਲੜਨਾ ਨਹੀਂ ਲੜਨਾ। ਮੈਂ ਗੱਲ ਕਲੀਅਰ ਕਰ ਦੇਣੀ ਵੀ ਸੁਲਤਾਨਪੁਰ ਦੇ ਵਿੱਚ ਕਾਂਗਰਸ ਦੀ ਟਿਕਟ ਇਲੈਕਸ਼ਨ ਲੜਾਂਗੇ।
ਖੈਰ, ਹੁਣ ਟਿਕਟ ਨਵਤੇਜ ਸਿੰਘ ਚੀਮਾ ਨੂੰ ਮਿਲਦੀ ਹੈ ਜਾਂ ਰਾਣਾ ਇੰਦਰਪ੍ਰਤਾਪ ਨੂੰ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਖੁਦ ਐਲਾਨ ਕੀਤਾ ਸੀ ਕਿ ਇਸ ਵਾਰ ਕਾਂਗਰਸ ਵਿੱਚ ਟਿਕਟ ਉਸ ਉਮੀਦਵਾਰ ਨੂੰ ਦਿੱਤੀ ਜਾਵੇਗੀ ਜੋ ਜਿੱਤਣ ਦੇ ਚਾਂਸ ਜ਼ਿਆਦਾ ਰੱਖਦਾ ਹੋਵੇ। ਪਰ ਹੁਣ ਲੜਾਈ ਨਵਤੇਜ ਚੀਮਾ ਅਤੇ ਇੰਦਰ ਪ੍ਰਤਾਪ ਵਿੱਚ ਲਗਾਤਾਰ ਵਧਦੀ ਜਾ ਰਹੀ ਹੈ। ਭਾਵੇਂ ਕਿ ਨਵਜੋਤ ਸਿੰਘ ਸਿੱਧੂ ਨੇ ਇਹ ਕਹਿ ਦਿੱਤਾ ਹੈ ਕਿ ਉਹ ਚੀਮਾ ਦੇ ਘਰ ਉਦੋਂ ਜਾਣਗੇ ਜਦੋਂ ਮੰਤਰੀ ਬਣਨਗੇ, ਯਾਨੀ ਕਿ ਇਹ ਉਮੀਦਾਂ ਲਗਾਈਆਂ ਜਾ ਰਹੀਆਂ ਨੇ ਕਿ ਟਿਕਟ ਨਵਤੇਜ ਸਿੰਘ ਚੀਮਾ ਨੂੰ ਮਿਲ ਸਕਦੀ ਹੈ। ਸੁਲਤਾਨਪੁਰ ਲੋਧੀ ਤੋਂ ਜਗਜੀਤ ਸਿੰਘ ਧੰਜੂ ਦੀ ਰਿਪੋਰਟ, MINI POCKET.